ਆ ਲੈ ਲਈਆਂ ਲਾਡੀ ਆਪਾਂ ਮੱਝਾਂ ਫੇਰ ਸਾਰੀਆਂ। ਚਰਾ ਇੱਧਰ ਚਰਾਣ ਦਾ ਨਜ਼ਾਰਾ ਬਹੁਤ ਵੱਖਰਾ ਪਹਾੜਾਂ ਦੇ ਵਿੱਚ।
ਦੁੱਧ ਦੁੱਧ ਦਿੰਦੀਆਂ ਇਹ?
ਹੋਰ ਹੋਰ, ਆ ਜੜੀ ਬੂਟੀਆਂ ਖਾਣੀਆਂ ਇਹਨਾਂ ਨੇ ਸਾਰੀ ਦਿਹਾੜੀ।
ਸਹੀ ਆ।
ਜੜੀ ਬੂਟੀਆਂ ਖਾ ਕੇ ਐਨ ਵਧੀਆ, ਜੜੀ ਬੂਟੀਆਂ ਐਨ ਚਰਾਂ ਚੋਂ ਖਾ ਕੇ। ਪਹਿਲਾਂ ਤਾਂ ਸਾਰੇ ਪਾਸੇ ਜੰਗਲ ਦੇ ਵਿੱਚ ਪਸ਼ੂ ਚਰਦੇ ਸੀਗੇ ਏਦਾਂ, ਤਾਂ ਦੁੱਧ ਪੀਣ ਲਾਇਕ ਸੀਗਾ। ਹੁਣ ਤਾਂ ਆਪਾਂ ਖਾਦਾਂ ਪਾ ਪਾ ਕੇ ਪਸ਼ੂਆਂ ਨੂੰ ਘਰੇ ਖੁੰਡ ਤੇ ਬੱਝਿਆਂ ਨੂੰ ਪੱਠੇ ਪਾਈ ਜਾਂਦੇ ਆ, ਐਨ ਦੁੱਧ ਦਾ ਵੀ ਐਨ ਉਹ ਜ਼ਹਿਰੇ ਬਣਾਇਆ ਪਿਆ। ਅਸਲ ਚੀਜ਼ ਤਾਂ ਏਦਾਂ ਚਰਾਂ ਦੀ ਆ ਪਸ਼ੂਆਂ ਦੀ, ਜਿਹੜੇ ਚਰ ਜਾਣ ਪਸ਼ੂ, ਇਹਨਾਂ ਦਾ ਹੀ ਦੁੱਧ ਪੀਣੇ ਵਾਲਾ ਆ ਖਰਾ ਜਿਹੜਾ। ਸਾਡੇ ਜੇਜੋਂ ਦੁਆਬਾ ਦੇ ਕੋਲ ਆਹ ਦੇਖ ਲਓ ਵੀ ਮੱਝਾਂ ਕਿੰਨੇ ਆਨੰਦ ਨਾਲ ਕੁਦਰਤੀ ਸੋਮਿਆਂ ਦੇ ਵਿੱਚ ਨਹਾਉਂਦੀਆਂ। ਤੁਹਾਡੇ ਇਲਾਕੇ 'ਚ ਇੱਦਾਂ ਹੈਗੇ ਆ, ਇੱਦਾਂ ਪਾਣੀ ਖੜੇ ਕਿਤੇ ਜਾਂ ਡੈਮ ਬਣਾਇਓ ਛੋਟੇ ਛੋਟੇ, ਜਿੱਥੇ ਹੈਗੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਮੱਝਾਂ ਕੁਦਰਤੀ ਤਰੀਕੇ ਨਾਲ ਪਿੱਛੋਂ ਆਪਣੇ ਆਪ ਆਈਆਂ, ਬੰਦੇ ਨੇ ਛੱਡ ਦਿੱਤੀਆਂ। ਤਕਰੀਬਨ ਤਿੰਨ ਕਿਲੋਮੀਟਰ ਤੋਂ ਆਪਾਂ ਆਉਂਦੀਆਂ ਦੇਖੀਆਂ, ਇਹਨਾਂ ਦੇ ਨਾਲ ਨਾਲ ਆਏ ਆ। ਤਾਂ ਇਹਨਾਂ ਨੂੰ ਕੋਈ ਵੀ ਰੱਸਾ ਨਹੀਂ ਪਾਇਆ ਵਾ, ਨਾ ਇਹਨਾਂ ਦੇ ਨਾਲ ਕੋਈ ਵੀ ਬੰਦਾ ਆਇਆ। ਇਹ ਆਪਣੇ ਆਪ ਪਿੱਛੋਂ ਤੁਰਦੀਆਂ ਆਈਆਂ ਤੇ ਜੜੀ ਬੂਟੀਆਂ ਪਹਾੜਾਂ ਦੀਆਂ ਖਾਂਦੀਆਂ ਆਈਆਂ ਤੇ ਆ ਕੇ ਇੱਥੇ ਕੁਦਰਤੀ ਤਰੀਕੇ ਨਾਲ ਨਹਾਉਣ ਲੱਗੀਆਂ ਆ ਕੇ, ਤੇ ਇੱਥੋਂ ਇਹਨਾਂ ਨੇ ਆਪੇ ਮੁੜ ਜਾਣਾ ਸ਼ਾਮ ਨੂੰ ਘਰ ਨੂੰ। ਫਿਰ ਜਾ ਕੇ ਇਹਨਾਂ ਦਾ ਸਿਰਫ ਦੁੱਧ ਹੀ ਕੱਢਣ ਨੂੰ ਬਾਕੀ ਹੁੰਦਾ, ਉਹ ਘਰ ਵਾਲਿਆਂ ਨੇ ਕੱਢ ਲੈਣਾ। ਇਹੀ ਤਰੀਕਾ ਸਾਨੂੰ ਸਭ ਨੂੰ ਮੁੜ ਕੇ ਲਿਆਉਣਾ ਪੈਣਾ ਜੇ ਆਪਾਂ ਬਚਣਾ ਆ। ਆਪਾਂ ਨੂੰ ਮੁੜ ਤੋਂ ਜੰਗਲ ਲਾਣੇ ਪੈਣੇ ਆ, ਮੁੜ ਤੋਂ ਇੱਦਾਂ ਪਸ਼ੂਆਂ ਨੂੰ ਖੁੱਲੇ ਆਜ਼ਾਦ ਛੱਡਣਾ ਪੈਣਾ, ਜਿਹਦੇ ਨਾਲ ਉਹ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਜੰਗਲੀ ਬੂਟੀ ਖਾਣ। ਜਿਹੜੀ ਬੂਟੀ ਉਹ ਖਾਣ ਤੇ ਉਹਦਾ ਸਾਨੂੰ ਮਤਲਬ ਦੁੱਧ ਰਾਹੀਂ ਸਿੱਧਾ ਫਾਇਦਾ ਹੋਵੇ ਦਵਾਈ ਦੇ ਤੌਰ ਤੇ। ਆਪਾਂ ਹੁਣ ਇੱਕੋ ਹੀ ਪੱਠੇ ਪਾਈ ਜਾਂਦੇ ਪਸ਼ੂਆਂ ਨੂੰ, ਉਹਦੇ ਨਾਲ ਕਿਆ ਫਾਇਦਾ ਹੋਣਾ, ਉਹਨੂੰ ਵੀ ਆਪਾਂ ਯੂਰੀਆ ਪਾਈ ਜਾਂਦੇ ਆ। ਇਹ ਦੇਖ ਲਓ ਵੀ ਆ ਜਿੰਨੇ ਵੀ ਜੇਜੋਂ ਦੁਆਬਾ ਸਾਡੇ ਨਾਲ ਲੱਗਦੇ ਪਿੰਡ ਵਾ, ਮਤਲਬ ਜਿੰਨੇ ਵੀ ਉੱਪਰ ਨੂੰ ਚੜ੍ਹਦੇ ਨੂੰ ਜਾਂ ਲਹਿੰਦੇ ਨੂੰ ਜਿੰਨੇ ਵੀ ਪਿੰਡ ਵਾ, ਹਲੇ ਵੀ ਇਹਨਾਂ ਪਿੰਡਾਂ ਦੇ ਵਿੱਚ ਚਰਾਂਦਾ ਮੌਜੂਦ ਵਾ, ਜਿੱਥੇ ਪਸ਼ੂ ਆਪਣੀ ਮਰਜ਼ੀ ਦੇ ਨਾਲ ਜੜੀ ਬੂਟੀਆਂ ਖਾਂਦਾ ਤੇ ਮਤਲਬ ਉਹ ਖਾ ਕੇ ਆਪਣਾ ਆਨੰਦ ਲੈ ਕੇ ਏਦਾਂ ਘੁੰਮਦਾ ਫਿਰਦਾ। ਜਿਹੜਾ ਪਸ਼ੂ ਤੁਰਦਾ ਫਿਰਦਾ ਆ, ਉਹਦਾ ਹੀ ਦੁੱਧ ਅਸਲ ਦੇ ਵਿੱਚ ਪੀਣੇ ਵਾਲਾ ਹੁੰਦਾ।
ਉਹਦਾ ਦੁੱਧ ਦੇ ਵਿੱਚ ਪੌਸ਼ਟਿਕ ਤੱਤ ਪੂਰੀ ਮਾਤਰਾ ਦੇ ਵਿੱਚ ਹੁੰਦੇ ਆ। ਆਪਾਂ ਪਿਛਲੀ ਵੀਡੀਓ 'ਚ ਦੇਖ ਲਿਓ ਤੁਸੀਂ, ਜੇਜੋਂ ਦੇ ਪੇੜਿਆਂ ਦੀ ਪਾਈ ਸੀ, ਉੱਥੇ ਪੇੜੇ ਅੱਜ ਵੀ ਸਵਾਦ ਵਾ, ਕਿਉਂਕਿ ਉਹ ਚਰਾਂਦ ਜਿਹੜੇ ਪਸ਼ੂ ਚਰਦੇ ਆ, ਉਹਨਾਂ ਦੇ ਚਰਾਂਦ ਤੋਂ ਜਿਹੜਾ ਉਹਨਾਂ ਮਤਲਬ ਜੜੀ ਬੂਟੀਆਂ ਖਾਧੀਆਂ, ਉਹ ਉਹਨਾਂ ਦਾ ਦੁੱਧ ਵਾ ਉਹ। ਠੀਕ ਆ, ਅੱਜ ਵੀ ਪੇੜੇ ਉਨੀ ਮਾ ਪੂਰੇ ਸਵਾਦ ਵਾ ਅੱਜ ਵੀ।